ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala. ਮੈਂ ਆਪਣੀ ਦੁਕਾਨ ਬੰਦ ਕਰਕੇ ਚੱਲਿਆ ਹੀ ਸੀ, ਪਰ ਫਿਰ ਮੈਨੂੰ ਯਾਦ ਆ ਗਿਆ, ਅੱਜ ਨਾ ਮੇਰਾ ਇੱਕ ਬਚਪਨ ਦਾ ਦੋਸਤ ਸੀ, ਅੱਜ ਵੀ ਮੇਰਾ ਦੋਸਤ ਹੀ ਆ, ਜਗਰਾਜ ਸਿੰਘ ਭੱਟੀ, ਤੇ ਗਾਗੂ ਵੀ ਕਹਿ ਦਿੰਦੇ ਆ ਵੀਰ ਨੂੰ। ਉਹਦੀ ਮੰਮੀ ਆ ਗਈ ਘੰਟਾ ਕੁ ਪਹਿਲਾਂ, ਡੇਢ ਘੰਟਾ ਪਹਿਲਾਂ, ਕਿ ਪੁੱਤ ਆਪਣਾ ਗਾਗੂ ਇੱਧਰ ਨੂੰ ਤਾਂ ਨਹੀਂ ਆਇਆ? ਮੈਂ ਕਿਹਾ ਨਹੀਂ ਚਾਚੀ, ਮੈਂ ਦੇਖਿਆ ਨਹੀਂ ਉਹਨੂੰ। ਤੇ ਉਹ 30 ਕੁ ਸਾਲ ਪਹਿਲਾਂ ਵੀ ਚਾਚੀ ਹੋਣੀ ਸਾਨੂੰ ਲੱਭਦੇ ਫਿਰਦੇ ਹੁੰਦੇ ਸੀ, ਜਾਂ ਚਾਚੀ ਉਹਦੇ ਮਗਰ ਵੀ ਆਉਂਦੀ ਹੁੰਦੀ ਸੀ। ਤੇ ਮੈਂ ਕਿਹਾ ਵੀ ਉਹ ਹੁਣ ਨਾ ਜਦੋਂ ਘਰੇ ਜਾਊਗਾ ਚਾਚੀ ਉਹਨੂੰ ਘੂਰੂਗੀ ਵੀ ਤੂੰ ਘਰੇ ਦੱਸ ਕੇ ਨਹੀਂ ਆਇਆ। ਚਾਚੀ ਕਹਿੰਦੀ ਫੋਨ ਵੀ ਘਰੇ ਰੱਖ ਗਿਆ, ਵੀ ਫੋਨ ਵੀ ਘਰੇ ਰੱਖ ਗਿਆ। ਤੇ ਜਦੋਂ ਘਰੇ ਜਾਊਗਾ ਚਾਚੀ ਉਹਨੂੰ ਘੂਰੂਗੀ ਵੀ ਤੂੰ ਦੱਸ ਕੇ ਨਹੀਂ ਗਿਆ, ਘਰੇ ਬੱਚੇ ਉਡੀਕਦੇ ਸੀ ਜਾਂ ਮੈਂ ਫਿਕਰ ਕਰਦੀ ਸੀ। ਤਾਂ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਜਿਹੜੇ ਮੇਰੇ ਵੀਡੀਓ ਦੇਖਦੇ ਆ ਇਹ ਵੀ ਇਸ ਗੱਲ ਨਾਲ ਸਹਿਮਤ ਹੋਣਗੇ ਵੀ ਅਸੀਂ ਖਿੱਝ ਵੀ ਜਾਣਾ ਜਾਂ ਭੱਟੀ ਵੀ ਖਿੱਝ ਜੂਗਾ, ਜਗਰਾਜ ਸਿੰਘ ਭੱਟੀ, ਉਹ ਖਿੱਝ ਸਕਦਾ ਵੀ ਬੇਬੇ ਤੂੰ ਹੀ, ਮੈਂ ਨਿਆਣਾ ਥੋੜ੍ਹੀ ਆ, ਤੇ ਮੈਂ ਆ ਜਾਣਾ, ਘਰੇ ਹੀ ਆ ਜਾਣਾ ਸੀ, ਮੈਂ ਕਿਹੜਾ ਘਰੋਂ ਬਾਹਰ ਗਿਆ ਕਿਤੇ ਜਾਂ ਕੁਛ ਹੋਰ ਆ। ਵੀ ਸੌ ਗੱਲਾਂ ਉਹ ਕਹੂਗਾ ਵੀ ਤੂੰ ਐਵੇਂ ਹਨੇਰੇ ਤੁਰ ਪਈ ਆ, ਤੂੰ ਆਪਦਾ ਰੋਟੀ ਪਾਣੀ ਖਾਂਦੀ ਪੈ ਜਾਂਦੀ। ਇਹੀ ਕਹਿਣਾ ਸੀ ਨਾ, ਸਾਰੇ ਜਾਣੇ ਸਹਿਮਤ ਹੋਣ। ਤੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਕਰਮਾਂ ਵਾਲਾ ਵੀਰੋ, ਜਿਹਦੀ ਮਾਂ ਉਹਨੂੰ ਲੱਭਦੀ, ਉਹਦਾ ਫਿਕਰ ਕਰਦੀ ਮਗਰ ਆ ਗਈ। ਇਹ ਉਦੋਂ ਆ ਤੇ ਜਦੋਂ ਸਾਡੀਆਂ ਮਾਵਾਂ ਜੀ ਇੱਥੇ ਆ ਜਾਣ, ਜਦੋਂ ਸਾਡੀਆਂ ਮਾਵਾਂ ਤਸਵੀਰਾਂ ਬਣ ਜਾਣ ਤੇ ਫਿਰ ਤਰਸ ਜਾਂਦਾ ਬੰਦਾ। ਮੈਂ ਤੁਹਾਨੂੰ ਸੱਚ ਦੱਸਾਂ, ਉਸ ਫਿਕਰ ਨੂੰ ਤੇ ਉਸ ਗੱਲ ਨੂੰ ਕਿਸੇ ਨੇ ਨਹੀਂ ਪੁੱਛਣਾ ਮਾਵਾਂ ਤੋਂ ਬਿਨਾਂ, ਚਾਹੇ ਲੱਖ ਸਾਡੇ ਰਿਸ਼ਤੇ ਨੇ ਇੱਥੇ, ਮਾਂ ਤੋਂ ਬਿਨਾਂ ਕਿਸੇ ਨੇ ਫਿਕਰ ਨਹੀਂ ਕਰਨਾ। ਕਿ ਬਹੁਤ ਕਰਮਾਂ ਵਾਲਿਓ ਜਿਨ੍ਹਾਂ ਦੇ ਕੋਲ ਮਾਵਾਂ ਨੇ ਭਾਈ, ਨਹੀਂ ਆਹ ਤਸਵੀਰਾਂ ਹੀ ਨੇ ਬਸ, ਇਹਨੂੰ ਤੁਸੀਂ ਦੇਖ ਸਕਦੇ ਹੋ। ਇਹ ਮਾਂ ਨੇ ਫਿਕਰ ਨਹੀਂ ਕਰਨਾ, ਇਹ ਮਾਂ ਨੇ, ਉਹ ਮਾਂ ਮਗਰ ਤੱਕ ਆਈ। ਮੈਨੂੰ ਉਦੋਂ ਹੀ ਮੇਰੇ ਦਿਲ 'ਚ ਚੀਸ ਪਈ ਕਿ ਯਾਰ ਸੱਚ ਵਿੱਚ ਜੇ ਕਦੇ ਮੈਂ, ਜਿਵੇਂ ਅੱਜ 9:30 ਹੋ ਗਏ ਦੁਕਾਨ ਬੰਦ ਕਰਦਿਆਂ ਨੂੰ, ਤੇ ਮਾਂ ਨੇ ਦੋ ਤਿੰਨ ਗੇੜੇ ਲਾ ਹੀ ਜਾਣੇ ਸੀ, ਜਾਂ ਮੇਰੀ ਸਿੰਘਣੀ ਨੂੰ ਪੁੱਛੀ ਜਾਣਾ ਸੀ ਬਈ ਪਿੰਦਰ ਆਇਆ ਨਹੀਂ ਘਰੇ ਹਲੇ, ਉੱਥੇ ਹੀ ਆ, ਦੁਕਾਨ 'ਤੇ ਆ। ਇਹ ਫਿਕਰ ਆ ਜਿਹੜਾ ਜਦੋਂ ਤਸਵੀਰਾਂ ਬਣ ਜਾਂਦੀਆਂ ਨੇ ਤੇ ਉਦੋਂ ਕੋਈ ਨਹੀਂ ਕਰਦਾ। ਇਸ ਕਰਕੇ ਇਹ ਫਿਕਰ ਵਾਲੀਆਂ ਮਾਵਾਂ, ਕਰਮਾਂ ਵਾਲਿਓ ਜਿਨ੍ਹਾਂ ਦੀਆਂ ਮਾਵਾਂ ਕੋਲ ਨੇ ਤੇ ਫਿਕਰ ਕਰਦੀਆਂ ਨੇ। ਵਾਹਿਗੁਰੂ ਸਾਰਿਆਂ ਨੂੰ ਹੀ ਮਾਵਾਂ ਸਭ ਦੀਆਂ ਸਲਾਮਤ ਰੱਖਣ। ਬਸ ਵੈਸੇ ਹੀ ਸੀ, ਕੋਈ ਵੀ ਕਹਿ ਸਕਦਾ ਵੀ ਇਹਦੇ ਵਿੱਚ ਕੋਈ ਖਾਸ ਗੱਲ ਨਹੀਂ, ਪਰ ਮੇਰੇ ਦਿਲ ਨੂੰ ਜਦੋਂ ਚਾਚੀ ਲੱਭਣ ਆਈ ਸੀ ਭੱਟੀ ਨੂੰ, ਮੇਰੇ ਦੋਸਤ ਨੂੰ, ਤੇ ਮੈਨੂੰ ਐਂ ਲੱਗਿਆ, ਹਾਂ ਯਾਰ ਇਹ ਮਾਵਾਂ ਦਾ ਫਿਕਰ ਆ ਯਾਰ। ਇਹ ਜਦੋਂ ਤਸਵੀਰਾਂ ਬਣ ਜਾਂਦੀਆਂ ਜਗਰਾਜ ਭੱਟੀ, ਉਦੋਂ ਅਸੀਂ ਤਰਸਾਂਗੇ, ਅਸੀਂ ਤੜਫਾਂਗੇ ਕਿ ਹਾਏ ਕੋਈ ਸਾਨੂੰ ਵੀ ਪੁੱਛ ਲਵੇ ਤੇ ਮੇਰਾ ਪੁੱਤ ਆਇਆ ਨਹੀਂ। ਬਸ ਇਹ ਸ਼ਬਦ ਹੁਣ ਕਦੇ ਵੀ ਮਾਂ ਦੇ ਮੂੰਹੋਂ ਨਹੀਂ ਸੁਣੇ ਜਾਣੇ। ਮੇਰੀ ਮਾਂ ਵੀ ਮੇਰਾ ਬਹੁਤ ਫਿਕਰ ਕਰਦੀ ਸੀ, ਮੇਰਾ ਬੜਾ ਜ਼ਿਕਰ ਕਰਦੀ ਸੀ, ਤੇ ਪਰ ਜਦੋਂ ਤਸਵੀਰ ਬਣ ਗਈ ਤੇ ਉਦੋਂ ਲੋਟ ਨਹੀਂ ਆਇਆ ਢਾਂਚਾ ਸਾਰਾ। ਕਦਰ ਕਰਿਆ ਕਰੋ ਜਿਉਂਦੇ ਜੀ ਮਾਪਿਆਂ ਦੀ, ਮਾਂ ਪਿਓ ਦੀ, ਕਿਉਂਕਿ ਜਦੋਂ ਇਹ ਚਲੇ ਜਾਂਦੇ ਨੇ, ਇਹਨਾਂ ਦਾ ਜਿਹੜਾ ਦੁੱਖ ਆ ਫੇਰ ਪਤਾ ਲੱਗਦਾ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ। ਮੈਨੂੰ ਲੱਗਿਆ ਵੀ ਮੈਂ ਇਸ ਚੀਜ਼ ਨੂੰ ਆਪਦੇ ਚੈਨਲ, ਆਪਦੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਦਾ ਕਰਾਂ ਕਿ ਭਾਈ ਜਿਉਂਦੇ ਜੀ ਮਾਪਿਆਂ ਦੀ ਕਦਰ ਕਰਿਆ ਕਰੋ। ਜਦੋਂ ਇਹ ਤਸਵੀਰਾਂ ਬਣ ਜਾਂਦੇ, ਫਿਰ ਤੁਹਾਡਾ ਫਿਕਰ ਕੋਈ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।